ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਡਾਲੇ ਚੱਕ, ਤਹਿਸੀਲ ਤੇ ਜ਼ਿਲ੍ਹਾ ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਰਣਜੀਤ ਸਿੰਘ ਉਹਨਾਂ ਕੋਲ ਆਪਾਂ ਪਹੁੰਚੇ ਆ ਤੇ ਵੀਡੀਓ ਆਪਾਂ ਪਸ਼ੂਆਂ ਦੀਆਂ ਕਾਫੀ ਇਸ ਘਰ ਦੇ ਵਿੱਚ ਤੁਹਾਨੂੰ ਦਿਖਾਈ ਦੀਆਂ ਵਾ ਤੇ ਅੱਜ ਤੁਹਾਨੂੰ ਗੁੜ ਦੀ ਵੀਡੀਓ ਵਿਖਾਉਣੀ ਆ। ਅੱਗੇ ਵੀ ਆਪਾਂ ਤੁਹਾਨੂੰ ਪਹਿਲਾਂ ਵੀ ਕਾਫੀ ਵਾਰੀ ਵੀਡੀਓ 'ਚ ਵੀ ਜ਼ਿਕਰ ਕੀਤਾ ਵਾ ਕਿ ਵੀਰ ਜੀ ਉਹਨਾਂ ਦਾ ਜਿਹੜਾ ਗੁੜ ਦਾ ਕੰਮ ਆ ਤੇ ਸਾਰਾ ਪੁੱਛਦੇ ਇਹਨਾਂ ਤੋਂ ਹੁਣ ਵੀਰ ਜੀ ਉਹਨਾਂ ਤੋਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਹਾਂਜੀ, ਰਣਜੀਤ ਸਿੰਘ ਨਾਂ ਜੀ, ਪਿੰਡ ਡਾਲੇ ਚੱਕ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਸੌ ਚੁਰੰਜਾ ਜ਼ੀਰੋ ਸੋਲਾਂ ਉਨਤਾਲੀ।
ਠੀਕ ਆ।
ਹਾਂਜੀ ਹਾਂਜੀ, ਅੱਜ ਮੈਂ ਲਾਈਏ ਡਿਊਟੀ, ਵਾਹਵਾ ਲੇਟ ਹੋਈ ਜਾਣ ਡਿਆ।
ਤੇ ਅੱਜ ਫਿਰ ਗੁੜ ਤੇ ਡਿਊਟੀ ਆ?
ਹੁਣ ਫਿਰ ਗਾਂਹ ਗਰਮੀਆਂ ਦਾ ਕੰਮ ਆਈ ਜਾਣਾ।
ਠੀਕ ਆ। ਠੀਕ ਆ।
ਹਾਂਜੀ,
ਤੇ ਆਪਣਾ ਪਿਓਰ ਗੁੜ ਬਣਾਈਦਾ ਫਿਰ?
ਬਿਲਕੁਲ ਪਿਓਰ ਜੀ, ਸੌ ਪਰਸੈਂਟ।
ਠੀਕ ਹੈ। ਕੀ ਪ੍ਰੋਸੈਸ ਹੁੰਦਾ ਜੀ ਆਪਣਾ ਜਿਸ ਤਰ੍ਹਾਂ?
ਪ੍ਰੋਸੈਸ ਵੀਰ ਜੀ ਵੇਖੋ, ਗੰਨਾ ਵੀ ਆਪਾਂ ਜਿਹੜਾ ਲਾਇਆ ਤਕਰੀਬਨ ਕਾਫੀ ਖਾਦ ਦਵਾਈਆਂ ਤੋਂ ਰਹਿਤ ਆ ਤੇ ਪਾਣੀ ਤੋਂ ਵੀ ਰਹਿਤ ਹੀ।
ਅੱਛਾ। ਅੱਛਾ।
ਜਿਹੜੇ ਗੰਨੇ ਨੂੰ ਗੋ ਆਪਣਾ ਗੁੜ ਵਾਸਤੇ ਰੱਖਿਆ, ਉਹਨੂੰ ਪਾਣੀ ਅਲੱਗ ਕਰਕੇ ਉਧਰ ਬੀਜਿਆ, ਉਹਨੂੰ ਪਾਣੀ ਨਹੀਂ ਲਾਉਣਾ।
ਅੱਛਾ। ਇਹ ਸਪੈਸ਼ਲ ਗੰਨਾ ਜਿਹੜਾ ਗੁੜ ਵਾਸਤੇ ਬੀਜਿਆ ਵਾ।
ਹਾਂਜੀ, ਗੁੜ ਵਾਸਤੇ।
ਜਿਸ ਤਰ੍ਹਾਂ ਅੱਗੇ ਤੁਸੀਂ ਦੱਸਦੇ ਹੁੰਦੇ ਵੀ ਇਹਨੂੰ ਖਾਦ ਵੀ ਨਹੀਂ ਪਾਈਦੀ, ਰੂੜੀ ਤੇ ਹੀ ਆ ਸਾਰਾ ਤਿਆਰ ਕੀਤਾ।
ਨਾ ਨਾ, ਬਿਲਕੁਲ ਰੂੜੀ ਪਾਈ ਆ। ਹੁਣ ਵੀ ਆਪਾਂ ਰੂੜੀ ਪਾ ਕੇ ਗੰਨਾ ਲਾਤਾ ਗੁੜ ਵਾਸਤੇ।
ਠੀਕ ਹੈ। ਤੇ ਆਪਾਂ ਇਹੀ ਕਹਿ ਸਕਦੇ ਕਿ ਬਿਲਕੁਲ ਆਰਗੈਨਿਕ ਗੁੜ ਜਿਹੜਾ ਤਿਆਰ ਹੋਣ ਦਿਆ ਵਾ।
ਹਾਂਜੀ ਹਾਂਜੀ, ਆਰਗੈਨਿਕ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਾਹਮਣੇ ਜੀ, ਭਾਵੇਂ ਸਾਡੇ ਕੋਲ ਆਣ ਕੇ ਬਹਿ ਜਾਣ ਜਦੋਂ ਮਰਜ਼ੀ।
ਤੇ ਇਸ ਤਰ੍ਹਾਂ ਸਾਹਮਣੇ ਬਣਾ ਕੇ ਦਿੰਦੇ ਫਿਰ? ਅੱਛਾ, ਸਾਹਮਣੇ ਤੁਸੀਂ ਬਣਾ ਕੇ ਜਿਹੜਾ ਦੇ ਦਿਓ।
ਹਾਂਜੀ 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 ਹਾਂਜੀ।
ਆਹ ਦੇਖ ਸਕਦੇ ਜੀ ਇਹ।
ਆਹ ਵੇਖੋ, ਸਾਡੇ ਤੇ ਪੜਦਾ ਵੀ ਹੈ ਨਹੀਂ ਕੋਈ।
ਠੀਕ ਆ, ਪੜਦਾ ਵੀ ਨਹੀਂ ਕਹਿੰਦੇ ਕੋਈ ਹੈਗਾ ਤੇ ਆ ਸਾਰਾ ਕੁਝ ਸਾਹਮਣੇ ਹੀ ਆ ਜੋ ਵੀ ਆ।
ਹਾਂਜੀ,
ਤੇ ਆਹ ਗੰਨਾ ਪਿਆ ਵਾ ਤੇ ਇੱਥੇ ਰੋਹ ਨਿਕਲ ਜਾਣੀ ਆ। ਆਹ ਦੇਖ ਸਕਦੇ ਜੀ।
ਰੋਹ ਵੀ ਅਸੀਂ ਤਾਜ਼ੀ ਕੱਢ ਕੇ ਪਾਉਣੀ ਆ, ਬਸ ਪੰਦਰਾਂ ਵੀਹ ਮਿੰਟ ਪਹਿਲਾਂ ਕੱਢਣੀ ਆ ਪੱਤ ਤੋਂ।
ਅੱਛਾ, ਰੋਹ ਵੀ ਉਦੋਂ ਹੀ।
ਹਾਂਜੀ ਹਾਂਜੀ,
ਇਹ ਆ ਕਿ ਕੋਈ ਆਵੇ ਸਾਹਮਣੇ ਰੋਹ ਕੱਢ ਦੋਗੇ, ਸਾਹਮਣੇ ਸਾਰਾ ਕੁਝ ਕਰ ਦੋਗੇ ਹਨਾ।
ਸਾਹਮਣੇ। ਹਾਂਜੀ ਹਾਂਜੀ ਹਾਂਜੀ,
ਇਹ ਆ ਕਿ ਅਗਲੇ ਵੀਰ ਨੂੰ ਵੀ ਟਾਈਮ ਕੱਢਣਾ ਪੈਣਾ ਵਾ, ਜੇ ਚੀਜ਼ ਚੰਗੀ ਲੈਣੀ ਆ ਤੇ ਆਉਣਾ ਵੀ ਪੈਣਾ ਹਨਾ।
ਕੋਈ ਗੱਲ ਨਹੀਂ ਜੀ। ਹਾਂਜੀ ਹਾਂਜੀ ਹਾਂਜੀ
ਤੇ ਇਸ ਤਰ੍ਹਾਂ ਫਿਰ ਸਾਹਮਣੇ ਆ ਗੁੜ ਦਾ ਆਪਾਂ ਰੰਗ ਹੀ ਦੇਖ ਸਕਦੇ ਆ। ਤੇ ਬਾਕੀ ਜਦੋਂ ਲਾਗੋਂ ਦੀ ਲੰਘੀਦਾ ਤੇ ਪਤਾ ਲੱਗਦਾ ਵੀ ਗੁੜ ਨਿਕਲਣ ਦਿਆ ਵਾ, ਖੁਸ਼ਬੂ ਜਿਹੜੀ ਕਾਫੀ ਵਧੀਆ ਹੁੰਦੀ ਹੈ ਗੁੜ ਦੀ। ਤੇ ਜੇ ਕਿਸੇ ਨੇ ਸਮਾਨ ਸਮੂਨ ਵਿੱਚ ਪਾਉਣਾ ਹੋਵੇ ਉਹ ਵੀ?
ਹਾਂਜੀ ਵੀਰ ਜੀ, ਆਪਣਾ ਸਮਾਨ ਲੈ ਆਉਣ ਤੇ ਆਪਾਂ ਇਹਦੇ ਵਿੱਚ ਹੀ ਮਿਕਸ ਕਰ ਦਿੰਦੇ ਇੱਕ ਸਾਈਡ ਤੇ।
ਠੀਕ ਆ। ਅੱਛਾ।
ਬਹੁਤ ਵਧੀਆ ਚੀਜ਼ ਬਣਦੀ ਆ। ਜਿਹੜੀ ਥਾਲੀ ਪਾਉਂਦੇ ਆ ਨਾ, ਉਹਦੇ ਉੱਪਰ ਉਹ ਸਮਾਨ ਜਿਹੜਾ ਲੱਥ ਜਾਂਦਾ ਹੈ ਤੇ ਆਪਾਂ ਇਹਦੇ ਵਿੱਚ ਹੀ ਮਿਕਸ ਕਰ ਦੇਣਾ ਸਾਰੇ 'ਚ, ਛੋਟੀ ਛੋਟੀ ਪੇਸੀ ਬਣਾ ਲੈਣੀ ਹੈ।
ਹਾਂਜੀ। ਠੀਕ ਆ। ਠੀਕ ਆ। ਤੇ ਜੇ ਕਿਸੇ ਨੇ ਇਕੱਠਾ ਗੁੜ ਲੈਣਾ ਹੋਵੇ ਤੇ ਮਿਲ ਜੂਗਾ?
ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਜਿੰਨਾ ਮਰਜ਼ੀ। ਪਹਿਲਾਂ ਆਰਡਰ ਬੁੱਕ ਕਰਾ ਦੇਣਾ ਤੇ ਆਣ ਕੇ ਬਹਿਣਾ ਪੈਣਾ ਵਾ, ਕਿਉਂਕਿ ਕਸਟਮਰ ਕਾਫੀ ਆਉਂਦੇ ਆ ਨਾ
ਠੀਕ। ਅੱਛਾ, ਪਹਿਲਾਂ। ਠੀਕ ਆ। ਠੀਕ ਆ। ਇਹ ਹੈ ਕਿ ਨਾਲੋਂ ਨਾਲ ਹੀ ਜਿਹੜਾ ਵਾ ਨਿਕਲਦਾ ਜਾਂਦਾ ਵਾ।
ਨਾਲੋਂ ਨਾਲ। ਹਾਂਜੀ ਹਾਂਜੀ,
ਠੀਕ ਆ। ਤੇ ਤੇ ਵੀਰ ਜੀ ਚਾਹ 'ਚ ਜੇ ਪਾਈਏ ਤੇ ਫਿਰ ਫੁੱਟਦਾ ਤੇ ਨਹੀਂ?
ਬਿਲਕੁਲ ਵਧੀਆ ਚਾਹ ਵੀਰ ਜੀ ਬਣਦੀ ਆ। ਆਹ ਵੇਖੋ, ਸਾਡੇ ਕੋਲ ਥਰਮੋਸ਼ ਭਰੀ ਪਈ ਜੇ ਗੁੜ ਦੀ ਚਾਹ, ਵਰਤਦੇ ਗੁੜ ਦੀ ਚਾਹ ਆਪਾਂ, ਗੁੜ ਹੀ ਚਾਹੀਦਾ।
ਅੱਛਾ। ਅੱਛਾ। ਘਰੇ ਵੈਸੇ ਵਰਤਣਾ ਵੀ ਗੁੜ ਹੀ ਚਾਹੀਦਾ ਵਾ।
ਹਾਂਜੀ ਹਾਂਜੀ ਹਾਂਜੀ।
ਸਾਰੇ ਵੀਰਾਂ ਨੂੰ ਜਿਹੜਾ ਇਹੀ ਬੇਨਤੀ ਕਿ ਘਰੇ ਵੀ ਅਸੀਂ ਤੇ ਆਪ ਤੁਹਾਡੇ ਤੋਂ ਹੀ ਲੈ ਜਾਈਦਾ ਹਰ ਵਾਰੀ।
ਬਾਕੀ ਚੱਕਰ ਇੱਦਾਂ ਵੀ ਹੁਣ ਗੁੜ ਦੀ ਦੁਕਾਨਦਾਰੀ ਮਤਲਬ ਕਿ ਕਾਫੀ ਮਤਲਬ ਕਿ ਡਾਕਟਰਾਂ ਨੇ ਇਸ ਪਾਸੇ ਮੋੜਿਆ ਵੀ ਆਰਗੈਨਿਕ ਗੁੜ ਖਾਓ।
ਹਾਂਜੀ ਹਾਂਜੀ।
ਦੇਖੋ ਜੀ, ਸਾਡੇ ਕਈ ਭਰਾ ਵੇਲਣੇ ਵਾਲੇ ਬਹੁਤ ਗਲਤ ਕੰਮ ਕਰਦੇ ਆ।
ਹਾਂਜੀ ਹਾਂਜੀ।
ਉਹ ਗੁੜ ਵੱਲ ਡਾਕਟਰ ਘਲਾਉਂਦੇ ਤੇ ਅਸੀਂ ਬਿਮਾਰੀਆਂ ਵਿੱਚ ਹੋਰ ਪਾ ਕੇ ਦੇ ਦਿੰਦੇ ਆ।
ਹਾਂਜੀ ਹਾਂਜੀ।
ਕੋਈ ਖੰਡ ਮਿਕਸ ਕਰੀ ਜਾਂਦਾ, ਕੋਈ ਕੈਮੀਕਲ ਕਰੀ ਜਾਂਦੇ ਨੇ ਲੋਕ ਏਦਾਂ, ਹਨਾ।
ਹਾਂਜੀ ਹਾਂਜੀ।
ਇਹ ਕਈ ਚੀਜ਼ ਚਾਹੀਦੀ ਨਹੀਂ। ਦਸ ਰੁਪਏ ਅਗਲੇ ਕੋ ਕਹਿ ਕੇ ਵੱਧ ਕਹਿ ਲਓ, ਉਹ ਉਹਦੇ ਵਿੱਚ ਫਾਇਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਾਕੀ ਇਹ ਆ ਕਿ ਤੁਹਾਡਾ ਇਹ ਆ ਕਿ ਸਾਰਾ ਕੁਝ ਸਾਹਮਣੇ ਆ, ਕਈਆਂ ਦੇ ਵੇਲਣੇ ਪਿੱਛੇ ਹੁੰਦੇ ਆ, ਪਤਾ ਨਹੀਂ ਆ ਕਿ ਕੀ ਪਾਤਾ ਕੀ ਨਹੀਂ, ਹਨਾ।
ਬਿਲਕੁਲ ਜੀ। ਹਾਂਜੀ ਹਾਂਜੀ। ਨਹੀਂ, ਜਿੰਨਾ ਉਹਨਾਂ ਜਿੰਨਾ ਕੰਮ ਕਰਨਾ ਨਾ ਪਰਦੇ ਪਿੱਛੇ ਲਾਏ ਨੇ, ਗੁੜ ਦਾ ਪਤਾ ਨਹੀਂ ਤੁਹਾਨੂੰ, ਕੋਈ ਪੈਕਿੰਗ ਹੀ ਮਿਲਣੀ ਆ ਤੁਹਾਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ
ਹੁਣ ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਸਾਡਾ ਤੇ ਇੱਥੇ ਕੋਈ ਪਰਦਾ ਵੀ ਨਹੀਂ ਹੈਗਾ, ਵੀ ਸਾਰਾ ਕੁਝ ਸਾਹਮਣੇ ਆ, ਤੇ ਇਹ ਆ ਕਿ ਕੋਈ ਵੀਰ ਆਵੇ ਇੱਥੇ ਸਾਹਮਣੇ ਬਣਵਾਵੇ।
ਹਾਂਜੀ ਹਾਂਜੀ, ਬਿਲਕੁਲ ਸਾਹਮਣੇ ਸਾਹਮਣੇ। ਹਾਂਜੀ, ਵੇਖ ਲਓ ਪੱਤ ਰੋਹ ਪੈ ਗਈ ਆ ਤੇ ਉਹ ਦੇਖ ਲਓ ਭਾਂਡੇ ਖਾਲੀ ਆ।
ਹਾਂਜੀ ਹਾਂਜੀ ਹਾਂਜੀ। ਆ ਵੀ ਦਿਖਾ ਦਈਏ, ਬਸ ਉਹੀ ਰੋਹ ਜਿਹੜੀ ਵਿੱਚ ਪਈ ਆ, ਹੋਰ ਨਿਕਲੀ ਵੀ ਨਹੀਂ ਹੈਗੀ।
ਹਾਂਜੀ,
ਇਹ ਹੁਣ ਉਦੋਂ ਹੀ ਕੱਢਣੀ ਆ ਫੇਰ ਜਦੋਂ ਪੰਦਰਾਂ ਮਿੰਟ ਪਹਿਲਾਂ ਕੱਢਣੀ ਆ।
ਇਹ ਬਸ ਪੰਦਰਾਂ ਮਿੰਟ ਪਹਿਲਾਂ ਰੋਹ ਕਰਨੀ ਆ। ਹਾਂਜੀ, ਉਧਰੋਂ ਬੰਦੇ ਨੇ ਘਾਵਾਂ ਫੜ ਲੈਣਾ, ਇੱਧਰ ਰੋਹ ਪਾਉਂਦਾ ਆਪਣਾ, ਪਰ ਰੋਹ ਭਰ ਕੇ ਮਿੰਟੋ ਮਿੰਟ ਤਾਜ਼ੀ ਰੋਹ ਵਿੱਚ ਸੁੱਟ ਦੇਣੀ।
ਠੀਕ ਆ। ਅੱਛਾ, ਤੇ ਇਹ ਆ ਕਿ ਸਾਰਾ ਕੁਝ ਸਾਹਮਣੇ ਜਿਹੜਾ ਵਾ ਹੋਈ ਜਾਣਾ ਵਾ, ਤੇ ਬਿਲਕੁਲ ਜਿਹੜਾ ਵਾ ਇਹ ਆ ਕਿ ਗੁੜ ਖਾਣ ਦਾ ਵੀ ਤਾਂ ਹੀ ਫਾਇਦਾ ਵਾ ਜੇ ਚੰਗਾ ਖਾਣਾ ਵਾ ਤਾਂ, ਤੇ ਜੇ ਖਾਣਾ ਫੇਰ ਉਹੀ।
ਹਾਂਜੀ, ਚੰਗਾ ਖਾਣਾ ਤੇ ਜੇ ਗੁੜ ਹੀ ਖਾਣਾ ਫਿਰ ਪਿਓਰ ਖਾਓ, ਦੂਜੇ ਖਾਣ ਦਾ ਫਾਇਦਾ ਕੋਈ ਨਹੀਂ।
ਹਾਂਜੀ ਹਾਂਜੀ। ਤੇ ਜੇ ਖਾ ਖਾਣਾ ਉਹੀ ਗੁੜ ਵਾਲਾ, ਖੰਡ ਵਾਲਾ ਤੇ ਜਾਂ ਕੈਮੀਕਲ ਵਾਲਾ, ਤੇ ਤੇ ਉਹਦੇ ਨਾਲ ਤੇ ਉਹੀ ਖਾ ਲੇ ਤੇ।
ਖੰਡ ਵਾਲਾ, ਹਾਂਜੀ, ਉਹਦੇ ਨਾਲੋਂ ਖੰਡ ਖਾ ਲੈਣੀ ਚੰਗੀ ਆ, ਕਿਉਂਕਿ ਉਹਦੀ ਤਸੀਰ ਤੇ ਖੰਡ ਦੀ ਹੈ ਨਾ। ਜਦੋਂ ਇਹ ਖੰਡ ਨੂੰ ਗੁੜ 'ਚ ਮਿਕਸ ਕਰ ਦੇਣਾ, ਨਾ ਗੁੜ ਦੀ ਤਸੀਰ ਗੁੜ ਦੀ, ਨਾ ਖੰਡ ਦੀ ਖੰਡ ਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਆਹ ਚੱਕਰ।
ਤੇ ਇਹ ਹੈ ਕਿ ਚਲੋ ਕੋਈ ਤੁਹਾਨੂੰ ਫੋਨ ਲਾਵੇ ਹਨਾ, ਤੇ ਜਿੰਨੇ ਵੀ ਤੁਹਾਡੇ ਨਾਲ ਸੰਪਰਕ ਕਰਨਾ ਵਾ ਕਰੇ।
ਹਾਂਜੀ, ਕੋਈ ਗੱਲ ਨਹੀਂ। ਹਾਂਜੀ ਹਾਂਜੀ,
ਤੇ ਬਾਕੀ ਕੋਈ ਵੀਰ ਇੱਥੇ ਆ ਕੇ ਜ਼ਰੂਰ ਵੇਖੇ। ਆਹ ਦੇਖ ਸਕਦੇ ਜੇ ਗੁੜ ਦਾ ਜਿਹੜਾ ਰੰਗ ਹੀ ਦੱਸ ਦਿੰਦਾ ਵਾ, ਪਿਓਰ ਗੁੜ ਆ ਜਿਹੜਾ। ਆਹ ਹੁਣੇ ਆ ਪੱਤ ਜਿਹੜੀ ਉਹ ਚੋਂ ਕੱਢੀ ਆ, ਇਹ ਹੁਣ ਲੱਗੇ ਆ ਕੱਢਣ ਇੱਧਰ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਮਿਹਰਬਾਨੀ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਬਹੁਤ ਧੰਨਵਾਦ। ਹਾਂਜੀ।